ਵਾਹਿਗੁਰੂ ਜੀ, ਅਸੀਂ ਇਸ ਵਕਤ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਖੜ੍ਹੇ ਹਾਂ ਤੇ ਚਿੜੀ ਹਜੇ ਚੂਕੀ ਨਹੀਂ ਹੈਗੀ ਤੇ ਆਪਾਂ ਲੇਕਿਨ ਚਿੜੀ ਆਪਾਂ ਦੇ ਸ਼ਬਦ ਪੜ੍ਹ ਲੈਂਦੇ ਹਾਂ ਗੁਰੂ ਸਾਹਿਬਾਂ ਦੇ। ਚਿੜੀ ਚੂਕੀ ਪਹੁ ਫੁੱਟੀ, ਚਿੜੀ ਚੂਕੀ ਪਹੁ ਫੁੱਟੀ, ਵਗਣ ਬਹੁਤ ਤਰੰਗ। ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਅਸੀਂ ਨਾ ਇੰਦੌਰ ਤੋਂ ਆਏ ਸੀ ਤੇ ਸਾਥੀ ਮਿੱਤਰ ਵੀਰ ਕਹਿੰਦੇ ਵੀ ਆਪਣੇ ਕੋਲ ਦੋ ਘੰਟੇ ਦਾ ਸਮਾਂ ਹੈਗਾ ਗਾ ਅਤੇ ਆਪਣੀ ਸ਼ਾਨੇ ਪੰਜਾਬ ਠਹਿਰ ਕੇ ਚੱਲੂਗੀ ਅਤੇ ਆਪਾਂ ਕਿਉਂ ਨਾ ਇੱਥੋਂ ਬੰਗਲਾ ਸਾਹਿਬ ਦੇ ਦਰਸ਼ਨ ਕਰੀਏ ਕਰ ਆਈਏ ਜਾਂ ਗੁਰਦੁਆਰਾ ਸੀਸਗੰਜ ਦੇ ਦਰਸ਼ਨ ਕਰ ਆਈਏ।
ਹਾਂਜੀ ਵਾਹਿਗੁਰੂ ਜੀ, ਅਸੀਂ ਵਾਹੋ ਦਾਹੀ ਵਾਹੋ ਦਾਹੀ ਜਾ ਰਹੇ ਹਾਂਗੇ ਦਰਸ਼ਨ ਮੇਲੇ ਕਰਦੇ ਤੇ ਲਾਈਨ ਦੇ ਵਿੱਚ ਜਾ ਕਰਕੇ ਅਸੀਂ ਮੈਟਰੋ ਦੇ ਉੱਤੋਂ ਉਤਰ ਕੇ ਅਸੀਂ ਹੁਣ ਜਾ ਰਹੇ ਹਾਂ।
ਅਤੇ ਸਾਰਿਆਂ ਨੇ ਰਾਏ ਬਣਾ ਲਈ ਅਤੇ ਫਿਰ ਅਸੀਂ ਇੱਥੋਂ ਦਰਸ਼ਨ ਮੇਲੇ ਕਰਕੇ ਕਰਨ ਵਾਸਤੇ ਸਾਰੇ ਵੀਰ ਚਾਲੇ ਪਾ ਦਿੱਤੇ। ਪਹਿਲੋਂ ਮੈਟਰੋ ਦਾ ਸੰਗ ਕਰਾਂਗੇ ਅਸੀਂ, ਇੱਥੋਂ ਜਾ ਕਰਕੇ ਮੈਟਰੋ ਗੱਡੀ ਦਾ ਸਾਥ ਕੀਤਾ ਅਤੇ ਮੈਟਰੋ ਚਾਂਦਨੀ ਚੌਂਕ ਤੱਕ ਜਾਣੀ ਸੀ ਅਤੇ ਚਾਂਦਨੀ ਚੌਂਕ ਉਤਰ ਕੇ ਅਤੇ ਅਸੀਂ ਫਿਰ
ਚਾਂਦਨੀ ਚੌਂਕ, ਚਾਂਦਨੀ ਚੌਂਕ ਦੇ ਵਿੱਚ ਉਤਰ ਕੇ ਅਸੀਂ ਫਿਰ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਜਾਵਾਂਗੇ। ਵਾਹਿਗੁਰੂ ਜੀ, ਬੰਗਲਾ ਸਾਹਿਬ ਤੇ ਨਾਲ ਦੇ ਸਾਡੀਆਂ ਗੁਰਮੁਖ ਰੂਹਾਂ, ਗੁਰਮੁਖ ਪਿਆਰੇ ਸਾਡੇ, ਤੇ ਅਸੀਂ ਰਲ ਮਿਲ ਕੇ ਗੁਰੂ ਪਾਤਸ਼ਾਹ ਜੀ ਦਰਸ਼ਨ ਕਰਕੇ ਫਿਰ ਵਾਪਸ ਪਹੁੰਚਾਂਗੇ ਜੀ।
ਅੱਗੇ ਜਾਂਦੇ ਹੋਏ ਇਹ ਮੈਟਰੋ ਦੇ ਵਿੱਚ ਬੈਠੇ ਹਾਂ ਅਸੀਂ ਸਾਰੇ ਵੀਰ ਅਤੇ ਅੱਗੇ ਫਿਰ ਜਾ ਕਰਕੇ ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀਆਂ ਤੇ ਚੜ੍ਹਦੇ ਜਾਓ, ਪੌੜੀਆਂ ਤੇ ਚੜ੍ਹਦੇ ਜਾਓ, ਪੌੜੀਆਂ ਤੇ
ਤੇ ਪੌੜੀਆਂ ਚੜ੍ਹ ਰਹੇ ਹਾਂਗੇ ਫਿਰ ਉਤਰ ਕੇ ਅਲੱਗ ਅਲੱਗ।
ਰਹੇ ਨੇਗੇ। ਹਾਂ ਵਾਹਿਗੁਰੂ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਠੀਕ ਹੈ,
ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਬਾਹਰ ਬਾਰਿਸ਼ ਹੋ ਰਹੀ ਹੈਗੀ ਤੇ ਸਾਨੂੰ ਖੁਸ਼ੀ ਹੋ ਰਹੀ ਹੈਗੀ। ਵਾਹਿਗੁਰੂ ਜੀ ਵੀ ਖੁਸ਼ ਹੋ ਗਏ ਨੇ ਬਈ ਸਾਡੇ ਸਿੰਘ ਨਾ ਬਈ ਬੰਗਲਾ ਸਾਹਿਬ ਜਾ ਰਹੇ ਨੇ। ਤੇ ਫਿਰ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਭੀਵੇ ਸੁਣ ਸ਼ਬਦ ਵਿਚਾਰਾ। ਇਹ ਬਾਹਰ ਨੂੰ ਜਾਣ ਵਾਲਾ ਰਸਤਾ ਗਾ।
ਹਾਂਜੀ, ਵਾਹਿਗੁਰੂ ਜੀ ਨੇ ਕਿਰਪਾ ਕਰ ਦਿੱਤੀ ਹੈ ਵਾਹਿਗੁਰੂ ਜੀ, ਅਤੇ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਦਰਸ਼ਨ ਮੇਲੇ ਕਰਕੇ ਸਾਰੇ ਸਿੰਘ ਸਾਹਿਬਾਨ ਅਤੇ ਅਸੀਂ ਹੁਣ ਜੋੜਾ ਘਰ ਦੇ ਵਿੱਚ ਜਾ ਕਰਕੇ ਜੋੜੇ ਲੈ ਕਰਕੇ ਫਿਰ ਟ੍ਰੇਨ ਪਕੜਨੀ ਹੈ। ਸੋ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮੈਂ ਸਾਕਾ।
ਤੇ ਐਸੇ ਦੀਨ ਦਿਆਲ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ। ਸੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਆਪਣੇ ਸਿੰਘਾਂ ਨੂੰ ਆਪਣੇ ਚਰਨਾਂ ਦੇ ਵਿੱਚ ਬੁਲਾਇਆ। ਸੋ ਬਹੁਤ ਵਧੀਆ ਸਫ਼ਰ ਰਿਹਾ। ਸੋ ਸਤਿਗੁਰੂ ਪਾਤਸ਼ਾਹ ਜੀ, ਕਿਉਂਕਿ ਅਸੀਂ ਇੰਦੌਰ ਤੋਂ ਚੱਲ ਕਰਕੇ ਸਾਡੇ ਕੋਲ ਦੋ ਘੰਟੇ ਸਨ ਅਤੇ ਵੀਰ ਕਹਿੰਦੇ ਚਲੋ ਆਪਾਂ ਦਰਸ਼ਨ ਮੇਲੇ ਕਰ ਲਈਏ ਗੁਰੂ ਸਥਾਨਾਂ ਦੇ ਉੱਤੇ। ਅਤੇ ਸੋ ਅਸੀਂ ਫਿਰ ਉੱਥੇ ਇੱਕ ਸਿੰਘ ਨੂੰ ਛੱਡ ਕਰਕੇ ਅਤੇ ਅਸੀਂ ਦਰਸ਼ਨ ਮੇਲੇ ਕਰਨ ਵਾਸਤੇ ਆ ਗਏ। ਸੋ ਗੁਰੂ ਜੀ ਨੇ ਕਿਰਪਾ ਕੀਤੀ ਹੈ ਅਤੇ ਹੁਣ ਅਸੀਂ ਵਾਹੋ ਦਾਹੀ ਜਾ ਕਰਕੇ ਟ੍ਰੇਨ ਪਕੜਨੀ ਹੈ। ਟ੍ਰੇਨ ਦਾ ਸਮਾਂ ਵੀ ਹੋ ਚੱਲਿਆ।
ਭਾ- ਭਾਰਤੀ ਫੌਜਾਂ ਜਾ ਰਹੀਆਂ ਨੇ ਦੌੜੀ ਦੌੜੀ ਤੇ ਕਲਾਂ ਦੇ ਕਲਾਮ ਦੇਖ ਸਿੰਘ ਸਿੰਘਾਂ ਦੇ ਵਿੱਚ ਫੁਰਤੀ ਤੇ ਚੁਸਤੀ। ਅਸੀਂ ਟ੍ਰੇਨ ਪਕੜ ਲੈਣੀ ਆ ਫਿਰ ਭੱਜ ਕੇ। ਸਿੰਘਾਂ ਨੇ ਪਿੱਛੇ ਵੀ ਵਾਹੋ ਵਾਹੀ ਦਾ ਦਾਹੀ ਆ ਰਹੇ ਨੇ ਸਿੰਘ। ਸਫਲ ਸਫਲ ਭਾਈ, ਸਫਲ ਯਾਤਰਾ।